ਕੀ ਨਾਮ ਆ ਜੀ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਗੁਰਕੀਰਤ ਸਿੰਘ ਜੀ, ਤੁਹਾਨੂੰ ਪਿਛਲੇ ਲੰਮੇ ਸਮੇਂ ਤੋਂ ਇਸ ਕਲੱਬ ਦੁਆਰਾ, ਧੰਨ ਧੰਨ ਬਾਬਾ ਲੰਗਰ ਸਿੰਘ ਸਪੋਰਟਸ ਕਲੱਬ ਦੁਆਰਾ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਸਾਡੇ ਕੋਚ ਸਾਹਿਬ ਜਸਪਾਲ ਸਿੰਘ ਜੀ, ਇਹਨਾਂ ਨੇ ਸਾਨੂੰ ਬਹੁਤ ਵਧੀਆ ਸਿਖਾਉਂਦੇ ਆ ਅਤੇ ਸਾਨੂੰ ਜੰਕ ਫੂਡ ਤੋਂ ਵੀ ਦੂਰ ਰੱਖਦੇ ਆ। ਇੱਥੇ ਮੈਂ ਕਹਿਣਾ ਕਿ ਜਿਹੜੇ ਆਪਣੇ ਸਾਰੇ ਪਿੰਡ ਦੇ ਜਵਾਕ ਆ, ਸਾਰੇ ਘਰਾਂ 'ਚੋਂ ਨਿਕਲਣ ਅਤੇ ਸਾਡੇ ਨਾਲ ਆ ਕੇ ਗਰਾਊਂਡ 'ਚ ਖੇਡਣ।
ਲਗਭਗ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਗੇਮ ਨਾਲ ਜੁੜਿਆਂ ਨੂੰ?
ਮੈਨੂੰ ਇੱਕ ਸਾਲ ਹੋ ਗਿਆ ਅਤੇ ਸਾਨੂੰ ਹਫ਼ਤਾ ਹੋ ਗਿਆ ਕੈਂਪ ਵੀ ਲਾਉਂਦੇ ਅਸੀਂ, ਅਤੇ ਸਾਡੇ ਕੋਚ ਸਾਹਿਬ ਜਿਹੜੇ ਸਾਨੂੰ ਹਰ ਰੋਜ਼ ਸਿਖਾਉਂਦੇ ਆ ਨਵੀਆਂ ਨਵੀਆਂ ਮਤਲਬ ਟਾਈਪ ਦੇ ਖਿਡਾਰੀ ਜਿਹੜੇ ਦੱਸਦੇ ਸਾਨੂੰ।
ਤੁਹਾਡੇ ਜਿਹੜੇ ਹਾਣੀ ਪਰਵਾਣੀ ਆ ਨੌਜਵਾਨ ਸਾਥੀ ਹਲੇ ਵੀ ਘਰਾਂ ਦੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਇੱਕ ਤਾਂ ਜੰਕ ਫੂਡ ਨਹੀਂ ਖਾਣਾ ਜੀ, ਜਿਹੜੇ ਲੇਜ਼ ਕੁਰਕੁਰੇ ਉਹਨਾਂ ਤੋਂ ਪਰਹੇਜ਼ ਕਰੋ ਅਤੇ ਇੱਕ ਮੋਬਾਇਲ ਨਹੀਂ ਦੇਖਣਾ ਜੀ। ਇੱਕ ਉਹਨਾਂ ਨੂੰ ਕਹਿਣ ਵਾਲਾ ਕਿ ਗਰਾਊਂਡ 'ਚ ਆ ਕੇ ਰੋਜ਼ ਆਥਣੇ ਆਉਣ ਜਾਂ ਫਿਰ ਸੁਬਾਹ ਆਉਣ ਅਤੇ ਵਧੀਆ ਆਪਣੀ ਐਕਸਰਸਾਈਜ਼ ਕਰਨ ਅਤੇ ਫਿੱਟ ਰਹਿਣ।
ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਇਹ ਕਹਿਣਾ, ਅੱਜ ਦੇ ਨੌਜਵਾਨ ਜੋ ਨਸ਼ਿਆਂ 'ਚ ਲੱਗੇ ਹੋਏ ਆ, ਉਹ ਨਸ਼ਿਆਂ ਨੂੰ ਛੱਡ ਛੁੱਡ ਕੇ ਆਪਦਾ ਵਧੀਆ ਗੇਮਾਂ ਖੇਡਣ ਅਤੇ ਨਸ਼ਿਆਂ ਨੂੰ ਛੱਡਣ।
ਕੀ ਨਾਮ ਆ ਜੀ?
ਮੇਰਾ ਨਾਮ ਮਨਸਿਮਰਨ ਸਿੰਘ ਬਰਾੜ ਹੈ ਜੀ।
ਤੁਸੀਂ ਇਸ ਕਲੱਬ ਤੋਂ ਕਾਫੀ ਲੰਮੇ ਸਮੇਂ ਤੋਂ ਕੋਚਿੰਗ ਲੈ ਰਹੇ ਹੋ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਇਹ ਸਾਡੇ ਕੋਚ ਜਸਪਾਲ ਸਿੰਘ ਬਰਾੜ ਸਾਨੂੰ ਬਹੁਤ ਵਧੀਆ ਗਾਈਡ ਕਰਦੇ ਆ, ਸਾਨੂੰ ਸਟੱਡੀ ਰਿਲੇਟਡ ਗਾਈਡ ਕਰਦੇ ਆ, ਫੋਨ ਤੋਂ ਦੂਰ ਰਹਿਣ ਨੂੰ ਕਹਿੰਦੇ ਆ। ਅਸੀਂ ਵਧੀਆ ਖੇਡਦੇ, ਸਾਨੂੰ ਕੋਚਿੰਗ ਦਿੰਦੇ, ਡੇਲੀ ਡੇਲੀ ਨਵੀਆਂ ਚੀਜ਼ਾਂ ਤੇ ਸਿਖਾਉਂਦੇ ਆ। ਇਸ ਲਈ ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਵੀ ਨੌਜਵਾਨ ਘਰਾਂ 'ਚ ਬੈਠੇ ਆ, ਉਹ ਆਉਣ, ਸਾਡੇ ਨਾਲ ਖੇਡਣ, ਨਾਲੇ ਸਾਡਾ ਮਨੋਰੰਜਨ ਹੋਵੇ, ਨਾਲੇ ਉਹਨਾਂ ਦਾ ਮਨੋਰੰਜਨ ਹੋਵੇ, ਨਾਲੇ ਉਹ ਆਪਦੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ 'ਚ ਕੁਛ ਨਹੀਂ ਪਿਆ, ਇਸ ਲਈ ਗਰਾਊਂਡ ਆਓ, ਆਪਦਾ ਸਟੱਡੀ ਰਿਲੇਟਡ ਰੱਖੋ, ਜਿੰਨਾ ਕਰਕੇ ਤੁਹਾਡੇ ਮਾਪਿਆਂ ਦਾ ਵੀ ਨਾਂ ਰੋਸ਼ਨ ਹੋਵੇ, ਪਿੰਡਾਂ ਦਾ ਵੀ ਨਾਂ ਰੋਸ਼ਨ ਹੋਵੇ।
ਕੀ ਨਾਮ ਆ ਜੀ?
ਮੇਰਾ ਨਾਮ ਗ੍ਰੰਥਦੀਪ ਸਿੰਘ ਵਾਂਦਰ ਹੈ ਜੀ ਤੇ ਮੈਂ ਸੂਰੇਵਾਲਾ ਪਿੰਡ ਤੋਂ ਹਾਂ ਤੇ ਇੱਥੇ ਸਾਨੂੰ ਖੇਡਦਿਆਂ ਨੂੰ 1 ਸਾਲ ਹੋ ਗਿਆ ਜੀ ਤੇ ਮਿਸਟਰ ਜਸਪਾਲ ਸਿੰਘ ਤੇ ਤੀਏਂਦਰ ਸਿੰਘ ਸਾਡੇ ਕੋਚ ਹੈ ਜੀ।
ਤੁਹਾਨੂੰ ਲਗਭਗ 1 ਸਾਲ ਹੋ ਗਿਆ ਇੱਥੇ ਕੋਚਿੰਗ ਲੈਂਦਿਆਂ ਨੂੰ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਡਿਸਿਪਲਿਨ ਦੇ ਵਿੱਚ ਆ ਸਾਰੇ ਬੱਚੇ, ਠੀਕ ਹੈ। ਤੇ ਇੱਥੇ ਸਾਨੂੰ ਸਰ ਸਾਡੇ ਦੱਸਦੇ ਆ ਵੀ ਜੰਕ ਫੂਡ ਨਹੀਂ ਖਾਣਾ ਗਾ, ਮੋਬਾਈਲ ਫੋਨ ਨਹੀਂ ਦੇਖਣਾ ਤੇ ਮਤਲਬ ਡਿਸਿਪਲਿਨ ਦੇ ਵਿੱਚ ਰਹਿੰਦੇ ਆ ਜੀ, ਕਿਉਂਕਿ ਜਿਹੜਾ ਬੰਦਾ ਗਰਾਊਂਡ ਨਾਲ ਜੁੜ ਜਾਂਦਾ ਉਹ ਡਿਸਿਪਲਿਨ ਤਾਂ ਆਟੋਮੈਟਿਕ ਡਿਸਿਪਲਿਨ ਦੇ ਵਿੱਚ ਹੋ ਜਾਂਦਾ ਜੀ।
ਤੁਸੀਂ ਆਸਟ੍ਰੇਲੀਆ ਦੇ ਸਿਟੀਜ਼ਨਸ਼ਿਪ ਹੈ ਤੁਹਾਡੇ ਕੋਲੇ, ਉੱਥੋਂ ਤੇ ਇੱਥੋਂ ਦੇ ਕਲਚਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਇੱਥੇ ਕਿਉਂਕਿ ਮੈਨੂੰ ਕਲਚਰ ਦੇ ਕਰਕੇ ਮੇਰੇ ਪੇਰੈਂਟਸ ਨੇ ਮੈਨੂੰ ਇੱਥੇ ਛੱਡਿਆ। ਉਹ ਕਹਿੰਦੇ ਵੀ ਤੂੰ ਕਲਚਰ ਸਿੱਖੇਂਗਾ, ਆਪਣੇ ਧਰਤੀ ਦੇ ਨਾਲ, ਗੁਰੂਆਂ ਪੀਰਾਂ ਦੀ ਧਰਤੀ ਨਾਲ ਜੁੜੇਂਗਾ ਜੀ, ਤੇ ਤਾਂ ਕਰਕੇ ਮੈਂ ਇੱਥੇ ਰਹਿ ਰਿਹਾ।
ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਹੈ, ਉਹਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਜੋ ਵੀ ਜੀ ਸਾਡੇ ਹਾਣੀ ਪਰਵਾਣੀ, ਮਤਲਬ ਜੋ ਵੀ ਨਸ਼ਿਆਂ ਦੇ ਵਿੱਚ ਨੇ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ, ਆਪਦਾ ਪੜ੍ਹਾਈ ਤੇ ਫੋਕਸ ਕਰੋ, ਗਰਾਊਂਡ ਆਓ, ਮਿਹਨਤ ਲਾਓ, ਤਕੜੇ ਨੌਜਵਾਨ ਬਣੋ ਤੇ ਨਸ਼ਿਆਂ ਦੇ ਵਿੱਚੋਂ ਬਚੋ।
ਤੁਹਾਨੂੰ ਲੱਗਦਾ ਕਿ ਜੋ ਭੈੜੀਆਂ ਆਦਤਾਂ ਸਾਨੂੰ ਉਹ ਛੱਡ ਕੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ ਵਾਸਤੇ ਗੇਮਾਂ ਵੱਲ ਆਉਣਾ ਚਾਹੀਦਾ?
ਹਾਂਜੀ, ਆਉਣਾ ਚਾਹੀਦਾ ਜੀ, ਕਿਉਂਕਿ ਜੇ ਬੰਦਾ ਗਰਾਊਂਡ ਨੂੰ ਪਿਆਰ ਕਰਦਾ, ਗੇਮ ਨੂੰ ਪਿਆਰ ਕਰਦਾ, ਉਹ ਆਪਦੇ ਆਪ ਨੂੰ ਪਿਆਰ ਕਰਦਾ, ਆਪਦੇ ਘਰਦਿਆਂ ਨੂੰ ਪਿਆਰ ਕਰਦਾ।
ਕੀ ਨਾਮ ਆ ਜੀ?
ਮੇਰਾ ਨਾਮ ਅਰਸ਼ਦੀਪ ਆ।
ਅਰਸ਼ਦੀਪ ਜੀ, ਤੁਸੀਂ ਕਿੰਨੇ ਟਾਈਮ ਤੋਂ ਇੱਥੋਂ ਕੋਚਿੰਗ ਲੈ ਰਹੇ ਹੋ?
ਮੈਂ ਇੱਥੇ ਬਹੁਤ ਸਾਲ ਤੋਂ ਇੱਥੇ ਕੋਚਿੰਗ ਲੈ ਰਿਹਾ। ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਫੋਨ ਤੋਂ ਦੂਰ ਰਹਿੰਦਾ। ਆਹ ਸਾਰੇ ਮੇਰੇ ਫਰੈਂਡਸ ਆ।
ਤੁਹਾਨੂੰ ਲੱਗਦਾ ਕਿ ਗੇਮ ਦੇ ਨਾਲ ਜੁੜਨਾ ਚਾਹੀਦਾ?
ਹਾਂਜੀ।
ਜੋ ਤੇਰੇ ਸਾਥੀ ਆ, ਉਹਨਾਂ ਨੂੰ ਕੀ ਅਪੀਲ ਕਰੇਂਗਾ, ਜੋ ਤੇਰੇ ਹਾਣੀ ਪਰਵਾਣੀ ਬੱਚੇ ਆ?
ਉਹਨੂੰ ਅਸੀਂ ਫੀਲ ਕਰਾਂਗੇ, ਇਹ ਵੀ ਮੇਰੇ ਨਾਲ ਵਾਂਗ ਬਹੁਤ ਵਧੀਆ ਬਣੇ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਸਿੰਘ ਆ।
ਪ੍ਰਭਜੋਤ ਬੇਟਾ, ਕਿੰਨੇ ਟਾਈਮ ਤੋਂ ਇੱਥੇ ਤੁਸੀਂ ਕੋਚਿੰਗ ਲੈ ਰਹੇ ਹੋ?
ਇੱਥੇ ਮੈਂ ਇੱਕ ਮਹੀਨੇ ਤੋਂ।
ਇੱਕ ਮਹੀਨੇ ਤੋਂ। ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਕੋਚਿੰਗ ਲੈ ਕੇ?
ਬਹੁਤ ਚੰਗਾ।
ਕੀ ਕੀ ਕੁਝ ਸਿਖਾ ਰਹੇ ਨੇ ਤੁਹਾਡੇ ਸਰ?
ਬਹੁਤ ਕੁਝ।
ਬਹੁਤ ਕੁਝ ਸਿਖਾ ਰਹੇ ਨੇ। ਤੇ ਕੋਈ ਮੈਚ ਵੀ ਖੇਡਦੇ ਹੋ ਤੁਸੀਂ ਹਰ ਸੰਡੇ?
ਹਾਂਜੀ।
ਫਰੈਂਡਲੀ ਮੈਚ ਖੇਡਦੇ ਹੋ?
ਹਾਂਜੀ।
ਕਦੇ ਜਿੱਤੇ ਹੋ?
ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਹਾਣੀ ਪਰਵਾਣੀ ਸਾਥੀ ਆ ਉਹਨਾਂ ਨੂੰ?
ਬਈ ਸਾਨੂੰ ਫੋਨ ਨਹੀਂ ਦੇਖਣਾ ਚਾਹੀਦਾ, ਬਸ।
ਤੇ ਹਾਂਜੀ ਵੀਰ ਜੀ, ਨਾਮ ਕੀ ਆ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਵੀਰ ਜੀ, ਇਹ ਜੋ ਮੈਚ ਚੱਲ ਰਿਹਾ ਆਪਣੇ ਸਰਕਾਰੀ ਸਕੂਲ ਦੇ ਗਰਾਊਂਡ ਵਿੱਚ ਬੱਚਿਆਂ ਦਾ, ਇਹਦੇ ਬਾਰੇ ਥੋੜੀ ਜੀ ਜਾਣਕਾਰੀ ਦਿਓ।
ਇਹ ਨਾ ਜੀ ਅਸੀਂ ਸਾਡੀ ਇੱਥੇ ਬਾਬਾ ਲੰਗਰ ਸਿੰਘ ਸਪੋਰਟਸ ਕਲੱਬ ਵੱਲੋਂ ਅਕੈਡਮੀ ਖੋਲ੍ਹੀ ਵੀ ਹੈ ਜਿਹਦੇ ਵਿੱਚ ਅਸੀਂ ਅੰਡਰ 14 ਤੇ ਅੰਡਰ 16 ਦੇ ਬੱਚੇ ਸਾਡੇ ਕੋਲ ਹੈਗੇ ਆ, 15-20 ਬੱਚੇ।
ਜੀ, ਜੀ।
ਤੇ ਇਹ ਡਿਸਟ੍ਰਿਕਟ ਚੈਂਪੀਅਨਸ਼ਿਪ ਹੋ ਰਹੀ ਹੈ ਆਪਣੇ ਮੁਕਤਸਰ ਜ਼ਿਲ੍ਹੇ ਦੀ ਤੇ ਉਹਦੇ ਵਿੱਚ ਅੰਡਰ 14 ਤੇ ਅੰਡਰ 16 ਦੇ ਮੈਚ ਹੋਣੇ ਆ, ਅਗਲੇ ਸ਼ਨੀ ਐਤਵਾਰ ਸ਼ੁਰੂ ਹੋਣਗੇ।
ਜੀ।
ਉਹਦੀ ਅਸੀਂ ਤਿਆਰੀ ਕਰਾ ਰਹੇ ਹਾਂ ਬੱਚਿਆਂ ਦੀ। ਮੈਚ ਚੱਲ ਰਿਹਾ ਤੇ ਕੁਝ ਬੱਚੇ ਬਰੀ ਵਾਲੇ ਤੋਂ ਆਏ ਆ, ਸੂਰੇ ਵਾਲੇ ਤੋਂ ਆਏ ਆ। ਤੇ ਇਹ ਸਾਡੀ ਅਕੈਡਮੀ ਪਿਛਲੇ ਸਾਲ ਤੋਂ ਚੱਲ ਰਹੀ ਹੈ। ਬਹੁਤ ਵਧੀਆ ਬੱਚੇ ਆ, ਇਹਨਾਂ ਨੂੰ ਪ੍ਰੋਪਰ ਗਾਈਡ ਕੀਤਾ ਜਾਂਦਾ ਇੱਥੇ। ਤੇ
ਇਹ ਕਿੰਨੇ ਦਿਨ ਤਿਆਰੀ ਚੱਲਣੀ ਹੈ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹਨਾਂ ਦਾ ਕੈਂਪ ਲੱਗੇ ਨੂੰ ਪਿਛਲੇ ਹਫਤਾ ਹੋ ਗਿਆ ਜੀ ਤੇ ਬਸ 5-6 ਦਿਨ ਹੋਰ ਆ, ਅਗਲੇ ਸ਼ਨੀਵਾਰ ਮੈਚ ਸ਼ੁਰੂ ਹੈ ਇਹਨਾਂ ਦੇ।
ਅਗਲੇ ਸ਼ਨੀਵਾਰ ਮੈਚ ਸ਼ੁਰੂ ਹੋਣੇ ਆ।
ਹਾਂਜੀ।
ਤੇ ਕੀ ਬੱਚਿਆਂ ਨੂੰ ਮੈਸੇਜ ਦਿਓਗੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿੰਨੇ ਪੇਰੈਂਟਸ ਹੈ ਉਹ ਬੱਚਿਆਂ ਨੂੰ ਇੱਥੇ ਵੱਧ ਤੋਂ ਵੱਧ ਆਪਣੇ ਅਕੈਡਮੀ ਦੇ ਵਿੱਚ ਭੇਜਣ ਤੇ ਤਾਂ ਕਿ ਅਸੀਂ ਇਹਨਾਂ ਨੂੰ ਪ੍ਰੋਪਰ, ਅਸੀਂ ਲਖਵਿੰਦਰ ਜੀ, ਅਸੀਂ ਇਹਨੂੰ ਡਾਈਟ ਬਾਰੇ ਵੀ ਪੂਰਾ ਇਹਨਾਂ ਦਾ ਧਿਆਨ ਰੱਖਦੇ ਹਾਂ, ਇਹਨਾਂ ਦਾ ਬੋਲਣ ਦਾ ਤਰੀਕਾ, ਡਾਈਟ, ਐਜ ਏ ਪਲੇਅਰ ਵੀ ਇਹ ਚੰਗੇ ਪਲੇਅਰ ਦੇ ਨਾਲ ਨਾਲ ਚੰਗੇ ਇਨਸਾਨ ਵੀ ਬਣਨ। ਤੇ ਅਸੀਂ ਚਾਹੁੰਦੇ ਹਾਂ ਵੀ ਬੱਚੇ ਫੋਨਾਂ ਚੋਂ ਨਿਕਲ ਕੇ ਤੇ ਆਪਣੇ ਜਿਹੜੇ ਆਪਣੇ ਜੰਕ ਫੂਡ ਆਉਂਦਾ ਉਹਦੇ ਵਿੱਚੋਂ ਨਿਕਲ ਕੇ ਇਹਦੇ ਵਿੱਚ ਆਪਣੀ ਅਕੈਡਮੀ ਦੇ ਵਿੱਚ ਹਿੱਸਾ ਲੈਣ ਤੇ ਬੱਚਿਆਂ ਦੀ ਸਿਹਤ ਵੀ ਬਣਦੀ ਹੈ ਤੇ ਨਾਲੇ ਬੱਚਿਆਂ ਦੇ ਵਿੱਚ ਚੰਗੀ ਕੁਆਲਿਟੀ ਤੇ ਜਨਰਲ ਨੌਲੇਜ ਵੀ ਵੱਧਦੀ ਹੈ।
ਜਸਪਾਲ ਜੀ, ਇਹ ਮਾਪਿਆਂ ਨੂੰ ਜ਼ਰੂਰ ਚਾਹੀਦਾ ਕਿ ਜੋ ਅੱਜ ਦੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਆ, ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਤੁਹਾਡੇ ਕਲੱਬ ਦੁਆਰਾ ਇੱਕ ਇਹ ਬਹੁਤ ਵਧੀਆ ਉਪਰਾਲਾ ਜੋ ਬੱਚਿਆਂ ਨੂੰ ਤੁਸੀਂ ਇੱਥੇ ਟ੍ਰੇਨਿੰਗ ਦੇ ਰਹੇ ਹੋ, ਅਗਲੇ ਹਫਤੇ ਇਹਨਾਂ ਦੇ ਮੈਚ ਹੈਗੇ ਆ। ਤੇ ਕੀ ਮਾਂ ਪਿਓ ਨੂੰ ਵੀ ਕੋਈ ਇਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਕਿ ਆਪਣੇ ਬੱਚਿਆਂ ਨੂੰ ਘਰਾਂ ਚੋਂ ਬਾਹਰ ਕੱਢੋ, ਗੇਮਾਂ ਵੱਲ ਲਾਓ, ਤਾਂ ਜੋ ਨਸ਼ਿਆਂ ਦੀ ਦਲਦਲ ਵਿੱਚ ਆਉਣ ਵਾਲੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਇਹ ਨਸ਼ਿਆਂ ਤੋਂ ਦੂਰ ਰਹਿ ਸਕੇ?
ਹਾਂਜੀ ਹਾਂਜੀ, ਬਿਲਕੁਲ। ਅਸੀਂ ਇਹਨਾਂ ਨੂੰ ਪ੍ਰੋਪਰ ਇਹਨਾਂ ਨੂੰ ਖਿਡਾਉਣ ਦੇ ਨਾਲ ਨਾਲ ਇਹਨਾਂ ਨੂੰ ਗਾਈਡ ਵੀ ਕੀਤਾ ਜਾਂਦਾ ਨਸ਼ੇ ਬਾਰੇ ਵੀ। ਫਿਰ ਇਹਨਾਂ ਦੀ ਸਾਡੀ ਜ਼ਿੰਮੇਵਾਰੀ ਵੀ ਜਦੋਂ ਬੱਚੇ ਆਉਂਦੇ ਆ, ਇਹਨੇ ਪੇਰੈਂਟਸ ਛੱਡ ਕੇ ਜਾਂਦੇ ਆ, ਜਿਹੜੇ ਬੱਚੇ ਆ ਰਹੇ ਆ ਪ੍ਰੋਪਰ ਪੂਰੀ ਜ਼ਿੰਮੇਵਾਰੀ ਨਾਲ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਖਿਡਾ ਰਹੇ ਆ ਪ੍ਰੋਪਰ, ਪੂਰਾ ਇਹਨਾਂ ਦੀ ਹੈਲਥ ਦਾ ਵੀ ਧਿਆਨ ਰੱਖਿਆ ਜਾਂਦਾ। ਨਸ਼ੇ ਦੀ ਗੱਲ ਬਾਰੇ ਤਾਂ ਅਸੀਂ ਇਹਨਾਂ ਨੂੰ ਗਾਈਡ ਕਰਦੇ ਹੀ ਰਹਿੰਦੇ ਹਾਂ। ਇਹਨਾਂ ਦੀ ਫਿਟਨੈਸ ਤੇ ਬੱਚਿਆਂ ਦਾ ਜਿਹੜਾ ਖਾਣ ਪੀਣ ਹੈ ਤੇ ਮੋਬਾਇਲ 'ਤੇ ਵੀ ਅਸੀਂ ਫਿਰ ਫੀਡਬੈਕ ਲੈਂਦੇ ਰਹਿੰਦੇ ਹਾਂ ਮਾਂ ਪਿਓ ਤੋਂ ਵੀ ਇਹ ਮੋਬਾਇਲ ਤੁਹਾਡਾ ਬੱਚਾ ਕਿੰਨਾ ਦੇਖਦਾ ਜਾਂ ਇਹਦਾ ਖਾਣ ਪੀਣ ਦਾ ਤਰੀਕਾ ਕੀ ਹੈ। ਕਾਫੀ ਬੱਚੇ ਸੀਗੇ ਜਿਨ੍ਹਾਂ ਦੇ ਪੇਰੈਂਟਸਾਂ ਨੇ ਸਾਨੂੰ ਇਹ ਦੱਸਿਆ ਵੀ ਹੁਣ ਸਾਡਾ ਜਿਹੜਾ ਬੱਚਾ ਉਹ ਜਿਹੜਾ ਲਿਫਾਫਾ ਹੈ ਉਹਨੂੰ ਯੂਜ਼ ਕਰਨਾ ਹਟ ਗਿਆ, ਜਿਵੇਂ ਲਿਫਾਫੇ 'ਚ ਪੈਕਿੰਗ ਚੀਜ਼ ਆਉਂਦੀਆਂ ਉਹਨੂੰ। ਅਸੀਂ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਅਸੀਂ ਇੱਥੇ ਜਨਮ ਦਿਨ ਇਹਨਾਂ ਦਾ ਕਿਸੇ ਦਾ ਵੀ ਬੱਚੇ ਦਾ ਹੁੰਦਾ ਤੇ ਅਸੀਂ ਉਹ ਕੇਕ ਜਾਂ ਕੋਈ ਉਹ ਜਿਹੀ ਨਹੀਂ, ਅਸੀਂ ਜਿਵੇਂ ਕਿ ਫਰੂਟ ਦੇ ਨਾਲ ਹੀ ਉਹਦਾ ਜਨਮ ਦਿਨ ਮਨਾਇਆ ਜਾਂਦਾ, ਜਿਵੇਂ ਕੋਈ ਕੇਲੇ ਲਿਆਉਂਦਾ, ਕੋਈ ਸੇਬ ਲਿਆਇਆ ਤੇ ਉਹਦੇ ਕਰਕੇ ਅਸੀਂ ਫਿਰ ਉਸੇ ਕਰਕੇ ਦੂਜਾ ਥੋੜ੍ਹਾ ਜਿਹਾ ਪੇਰੈਂਟਸ ਵੀ ਸਾਡੇ ਨਾਲ ਜ਼ਿਆਦਾ ਜੁੜੇ ਹੋਏ ਆ ਵੀ ਇਹਨੂੰ ਵਧੀਆ ਗਾਈਡ ਕੀਤਾ ਜਾ ਸਕੇ।
ਹਾਂਜੀ ਜੀ। ਜੀ। ਇਹ ਜੋ ਟ੍ਰੇਨਿੰਗ ਚੱਲ ਰਹੀ ਆ, ਇਹ ਕਿੰਨੇ ਤੋਂ ਕਿੰਨਾ ਸਮਾਂ ਚੱਲ ਰਹੀ ਹੈ? ਡੇਲੀ ਦੀ ਕਿੰਨੇ ਘੰਟੇ ਟ੍ਰੇਨਿੰਗ ਕਰਵਾ ਰਹੇ ਹੋ ਤੁਸੀਂ?
ਇਹ ਵੈਸੇ ਤਾਂ ਜਿਹੜੀ ਹੁੰਦੀ ਆ ਆਪਣਾ ਵੀਕਲੀ ਦੇ ਵਿੱਚ ਜਿਹੜੀਆਂ ਹੁੰਦੀ ਆ ਵਰਕਿੰਗ ਡੇ, ਉਹਦੇ ਵਿੱਚ ਤਾਂ ਇਹਨਾਂ ਦੀ 4:30 ਤੋਂ 6 ਵਜੇ ਤੱਕ ਹੁੰਦੀ ਆ, ਕਿਉਂਕਿ ਬੱਚੇ ਸਕੂਲੋਂ ਲੇਟ ਆਉਂਦੇ ਆ, ਤੇ ਐਤਵਾਰ ਤਕਰੀਬਨ 3 ਵਜੇ ਤੱਕ ਹੁੰਦੀ ਹੈ, ਸੁਬਾਹ 8 ਤੋਂ ਲੈ ਕੇ।
ਸੁਬਾਹ 8 ਤੋਂ 3 ਵਜੇ ਤੱਕ ਜੀ।
ਹਾਂਜੀ ਹਾਂਜੀ ਹਾਂ।
ਜਸਪਾਲ ਜੀ, ਅੰਤ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਕਿ ਆਪਣੇ ਜਿਹੜੇ ਨੌਜਵਾਨ ਬੱਚੇ ਹੈਗੇ ਆ ਇਹਨਾਂ ਨੂੰ ਗੇਮ ਵਾਲੇ ਪਾਸੇ ਲਿਆਉਣ ਔਰ ਬੱਚੇ ਨਸ਼ਿਆਂ ਦੀ ਦਲਦਲ ਤੋਂ ਵੀ ਦੂਰ ਰਹਿਣਗੇ ਤੇ ਫਿਟਨੈਸ ਵੀ ਠੀਕ ਰਹੂਗੀ?
ਵੀਰ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿੰਨੇ ਪੇਰੈਂਟਸ ਹੈ ਵੀ ਬੱਚਿਆਂ ਨੂੰ ਇੱਥੇ ਜ਼ਰੂਰ ਭੇਜੋ ਅਕੈਡਮੀ ਦੇ ਵਿੱਚ। ਤੁਸੀਂ ਦੇਖੋਗੇ ਵੀ ਇਹਨਾਂ ਦਾ ਇੱਕ ਮਹੀਨੇ ਦੇ ਵਿੱਚ ਇੰਨੀ ਸਿਹਤ ਦਾ ਵੀ ਫਰਕ ਪਊਗਾ, ਇਹਨਾਂ ਦੇ ਖਾਣ ਪੀਣ ਦਾ, ਇਹਨਾਂ ਦੇ ਪੜ੍ਹਨ ਦਾ ਤਰੀਕਾ, ਖਾਣ ਪੀਣ ਦਾ, ਮੋਬਾਇਲ ਤੋਂ ਵੀ ਪਾਸੇ ਰਹਿਣਗੇ। ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਪੇਰੈਂਟਸ ਆਪਦੇ ਬੱਚੇ ਦਾ ਜਿਵੇਂ ਤੁਸੀਂ ਲਾ ਲਓ ਵੀ 10 ਤੋਂ ਲਾ ਕੇ 20 ਸਾਲ ਤੱਕ ਬੱਚੇ ਦਾ ਧਿਆਨ ਰੱਖਦੇ ਆ ਵੀ ਸਾਡਾ ਬੱਚਾ ਗਰਾਊਂਡ ਜਾਂਦਾ ਹੈ, ਕਿਹਦੇ ਕੋਲੇ ਖੇਡਦਾ ਹੈ, ਕਿਹਦੇ ਕਿਹਦੇ ਨਾਲ ਰਹਿੰਦਾ ਹੈ, ਉੱਥੇ ਜਾ ਕੇ ਪਿੱਛੇ ਬੈਕ ਉਹਦੀ ਵੀ ਫੀਡਬੈਕ ਵੀ ਲੈਂਦੇ ਆ ਤੇ ਉਹ ਬੱਚੇ ਕਦੇ ਨਹੀਂ ਖਰਾਬ ਹੁੰਦੇ।
ਜੀ,
ਉਹਨੂੰ ਪਤਾ ਲੱਗਦਾ ਰਹਿੰਦਾ ਵੀ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਵੀ ਐ ਰਹਿੰਦਾ ਵੀ ਸਾਡੇ ਪੇਰੈਂਟਸ ਸਾਡਾ ਆ ਕੇ ਪਿੱਛਾ ਕਰਦੇ ਆ, ਬੈਕਅਪ ਕਰਦੇ ਆ, ਵੀ ਪੁੱਛਦੇ ਆ ਕੋਚ ਸਾਹਿਬ ਨੂੰ ਵੀ ਇੱਥੇ ਕੋਈ ਪ੍ਰੋਬਲਮ ਤਾਂ ਨਹੀਂ ਗੀ। ਤੇ ਨਸ਼ਿਆਂ ਤੋਂ ਬਚਣ ਦਾ ਇਹੀ ਤਰੀਕਾ ਵੀ ਪੇਰੈਂਟਸ ਦਾ ਵੀ ਬਹੁਤ ਵੱਡਾ ਯੋਗਦਾਨ ਆ, ਉਹ ਆ ਕੇ ਧਿਆਨ ਦੇਣ ਇਹਨਾਂ ਨਹੀਂ ਵੀ ਵਾਕਈ ਸਾਡਾ ਬੱਚਾ ਸਹੀ ਹੈ, ਇੱਥੇ ਕਿਵੇਂ ਆਉਂਦਾ ਹੈ। ਜਿਵੇਂ ਤੁਸੀਂ ਹਫ਼ਤੇ 'ਚ ਇੱਕ ਦੋ ਗੇੜੇ ਜ਼ਰੂਰ ਮਾਰਨੇ ਚਾਹੀਦੇ। ਜੇ ਕੋਈ ਨਵਾਂ ਪੇਰੈਂਟਸ ਵੀ ਆਪਦੇ ਬੱਚੇ ਨੂੰ ਭੇਜ ਸਕਦਾ ਤਾਂ ਭੇਜੇ ਜ਼ਰੂਰ, ਕਿਉਂਕਿ ਇਹਦਾ ਕੋਈ ਵਧੀਆ ਰਿਜ਼ਲਟ ਹੀ ਮਿਲਣਗੇ। ਨਸ਼ੇ ਦੀ ਤਾਂ ਗੱਲ ਬਹੁਤ ਦੂਰ ਹੈ।
ਜੀ। ਬਹੁਤ ਵਧੀਆ ਉਪਰਾਲਾ ਜੀ ਤੁਹਾਡੇ ਕਲੱਬ ਵੱਲੋਂ, ਜੋ ਬੱਚਿਆਂ ਨੂੰ ਇੱਕ ਸੇਵਾ ਦੇ ਰੂਪ ਵਿੱਚ ਤੁਸੀਂ ਟ੍ਰੇਨਿੰਗ ਦੇ ਰਹੇ ਹੋ, ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇਹਨਾਂ ਬੱਚਿਆਂ ਦੇ ਲੇਖੇ ਲਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜਸਪਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਹਾਡੀ ਟੀਮ ਇੱਥੇ ਆਈ ਹੈ, ਸਾਡਾ ਹੌਸਲਾ ਵਧਾਇਆ। ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।